ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਜੀ ਵਧੀਆ। ਤੇ ਸਵਾਗਤ ਹੈ ਜੀ ਆਪਣੇ ਬਲੌਗ ਦੇ ਵਿੱਚ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਸਵਰੀਤ ਦੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੌਬੀ, ਮਤਲਬ ਕਿ ਉਹਦਾ ਘਰ ਦੇ ਕੰਮਾਂ 'ਚ ਇੰਨਾ ਇੰਟਰਸਟ ਹੈ ਨਾ, ਜਿਹਦੇ ਪਾਪਾ ਜੀ ਵੀ ਨੀਰਾ ਚਾਰਾ ਪਾ ਰਹੇ ਆ ਨਾ ਪਸ਼ੂਆਂ ਦਾ, ਮਤਲਬ ਇਹਨੇ ਐਂ ਵੀ ਨਹੀਂ ਕਰਨਾ ਵੀ ਮੈਂ ਪਸ਼ੂਆਂ 'ਚ ਕੰਮ ਕਰਨਾ, ਵੀ ਪਸ਼ੂਆਂ 'ਚ ਕੰਮ ਕਰਦੀ ਹਾਂ, ਕੋਈ ਇਹਨੇ ਐਂ ਨਹੀਂ ਉਹ ਕਰਨਾ ਵੀ ਨਹੀਂ ਕਰਦੀ ਮੈਂ। ਅਤੇ ਹਰੇਕ ਕੰਮ ਦੇ ਵਿੱਚ ਇੰਟਰਸਟ ਲੈਂਦੀ ਹੈ, ਇਹਨਾਂ ਨਾਲ ਹਰੇਕ ਕੰਮ ਦੇ ਵਿੱਚ ਨਾਲ ਲੱਗਦੀ ਹੈ। ਚਾਹੇ ਇਹਨਾਂ ਨੇ ਕੋਈ ਵੀ ਨੀਰਾ ਚਾਰਾ ਲੈਣ ਜਾਣਾ ਵਾਹਣ ਦੇ ਵਿੱਚ ਜਾਂ ਕੋਈ ਵਾਹਣ 'ਚ ਕੋਈ ਸਬਜ਼ੀ ਵਗੈਰਾ ਪੱਟਣ ਜਾਣੀ, ਇਹਨੇ ਨਾਲ ਜਾਣਾ। ਹੁਣ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਫੋਲੋ ਕਰ ਰਹੀ ਹੈ ਇਹਨਾਂ ਨੂੰ, ਪਿੱਛੇ ਪਿੱਛੇ ਆ ਰਹੀ ਆ। ਅਤੇ ਇਹ ਆਪਣੇ ਨਾ ਵੀ ਟੋਕਰੇ ਬਣਵਾਏ ਸੀਗੇ ਤੂਤ ਦੇ, ਤੇ ਥੋੜ੍ਹੀਆਂ ਜਿਹੀਆਂ ਟਾਹਣੀਆਂ ਬਚ ਗਈਆਂ ਸੀ ਤਾਂ ਉਹਨਾਂ ਦੇ ਛਾਬੇ ਬਣਵਾਏ ਹੋਏ ਸੀਗੇ। ਬਸ ਉਹਦੇ ਤੋਂ ਹੁਣ ਇਹਨੇ ਇਹਦਾ ਖਹਿੜਾ ਨਹੀਂ ਛੱਡਿਆ, ਕਹਿੰਦੀ ਮੈਂ ਇਸੇ 'ਚ ਹੀ ਨੀਰਾ ਚਾਰਾ ਪਾਇਆ ਕਰੂੰਗੀ। ਉਹ ਹਰਾ ਚੱਕਦੇ ਆ ਤਾਂ ਹਰਾ ਕੁਤਰਨ ਲੱਗ ਕਤਰਵਾਉਂਦੀ ਹੈ, ਨਾਲ ਰੁੱਗ ਲਵਾਉਂਦੀ। ਤੁਹਾਨੂੰ ਉਹ ਵੀਡੀਓ ਵੀ ਦਿਖਾਵਾਂਗੇ। ਤੁਹਾਨੂੰ ਦੇਖ ਸਕਦੇ ਹੋ ਵੀ ਇਹਦੇ ਪਾਪਾ ਜੀ ਕਹਿੰਦੇ, ਪੁੱਤ ਤੂੰ ਇੱਕ ਵਾਰੀ ਵੀ ਪਾਤੀ ਤੂੜੀ ਵੀ ਤੇਰੇ ਉੱਤੇ ਪੈ ਜੂਗੀ। ਇਹਨੂੰ ਤਾਂ ਵੀ ਨਹੀਂ ਆਏ ਵੀ ਮੈਂ ਲਿਬੜ ਜੂੰਗੀ। ਤੂੜੀ ਵੀ ਨਾਲ ਪਵਾਉਣੀ ਇਹਨੇ। ਹੁਣ ਕਹਿੰਦੀ, ਪਾਪਾ ਜੀ ਮੈਨੂੰ ਦੁਬਾਰੇ ਪਾ ਕੇ ਦਿਓ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਦੁਬਾਰੇ ਲੈ ਕੇ ਆਊਗੀ ਨਾਲ ਨਾਲ ਉਹਨਾਂ ਦੇ। ਨਾਲੇ ਆਏਂ ਨਹੀਂ ਵੀ ਹੱਥਾਂ ਨਾਲ ਚਲੋ ਊਂ ਚੱਕ ਲੂਗੀ, ਸਿਰ 'ਤੇ ਲੈ ਕੇ ਆਉਂਦੀ ਹੈ। ਫਿਰ ਇਹਦੇ ਪਾਪਾ ਜੀ ਨੇ ਸਿਰ 'ਤੇ ਰੁਮਾਲ ਬੰਨ੍ਹਿਆ ਵੀ ਚਲੋ ਨਾ ਬਾਲ ਤਾਂ ਨਾ ਗੰਦੇ ਹੋਣ। ਬੈਠੀ ਆਪ ਹੀ ਪਾਈ ਜਾਂਦੀ ਹੈ। ਇਹਦੇ ਪਾਪਾ ਜੀ ਆਪਦਾ ਟੋਕਰਾ ਭਰ ਰਹੇ ਸੀ, ਉਹ ਹੱਥਾਂ ਨਾਲ ਆਪਦਾ ਟੋਕਰਾ ਭਰ ਰਹੀ ਹੈ, ਦੇਖ ਹੀ ਸਕਦੇ ਹੋ ਤੁਸੀਂ। ਅਤੇ ਹੁਣ ਉਹਨਾਂ ਤੋਂ ਸਿਰ 'ਤੇ ਚਕਵਾਉਂਦੀ ਆ, ਵੀ ਐਂ ਵੀ ਨਹੀਂ ਚਲੋ ਹੱਥਾਂ ਨਾਲ ਚੱਕ ਲਿਆਵੇ, ਨਾਲ ਨਾਲ ਉਹਨਾਂ ਦੇ ਆਖਦੀ, ਪਾਪਾ ਜੀ ਤੁਸੀਂ ਮੇਰੇ ਨਾਲ ਨਾਲ ਚੱਲੋ, ਮੈਂ ਤੁਹਾਡੇ ਨਾਲ ਨਾਲ ਚੱਲੂੰਗੀ। ਅਤੇ ਮੇਰੇ ਵੱਲ ਹੱਸੀ ਜਾਂਦੀ ਵੀ ਮੰਮਾ ਮੇਰੀ ਵੀਡੀਓ ਬਣਾਈ ਜਾਂਦੇ ਆ। ਅਤੇ ਮੈਂ ਨਾ ਤੁਹਾਨੂੰ ਵੀ ਇਹ ਗੱਲ ਦੱਸਦੀ ਹਾਂ ਨਾ ਵੀ ਆਪਾਂ ਬੱਚੇ ਨੂੰ ਆਪਣੇ ਇੰਨਾ ਇੰਡੀਪੈਂਡੈਂਟ ਬਣਾਉਣਾ ਵੀ ਬੱਚੇ ਨੂੰ ਗਾਹਾਂ ਜਾ ਕੇ ਵੀ ਕੋਈ ਦਿੱਕਤ ਨਾ ਹੋਵੇ ਬਾਅਦ ਦੇ ਵਿੱਚ। ਚਲੋ ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਆ, ਘਰ ਦੇ ਕੰਮਾਂ ਦੇ ਵਿੱਚ ਵੀ ਬੱਚੇ ਨੂੰ ਜੀਅ ਲਾਉਣਾ ਚਾਹੀਦਾ, ਜੀਅ ਲਵਾਉਣਾ ਚਾਹੀਦਾ। ਜੇ ਆਪਾਂ ਛੋਟੇ ਹੁੰਦੇ ਬੱਚੇ ਨੂੰ ਲਾ ਲਾਂਗੇ ਨਾ, ਬੱਚੇ ਦਾ ਉਹੀ ਰੂਟੀਨ ਬਣ ਜਾਂਦਾ ਹੈਗਾ ਵੀ ਹਾਂ ਮੈਂ ਪੜ੍ਹਾਈ ਵੀ ਕਰਨੀ ਆ, ਮੈਂ ਨਾਲ ਨਾਲ ਆਹ ਵਾਲਾ ਕੰਮ ਵੀ ਕਰਨਾ, ਵੀ ਮੈਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਆਪਾਂ ਇਹ ਬੱਚੇ ਨੂੰ ਸਿਖਾਉਣਾ ਹੈਗਾ ਵੀ ਜੇ ਆਪਾਂ ਹੁਣ ਪਸ਼ੂਆਂ ਦੇ ਕੰਮ ਤੋਂ ਵੀ ਕੋਈ ਇਹਨੂੰ ਰੋਕ ਟੋਕ ਨਾ ਕਰਾਂਗੇ। ਚਲੋ ਜਿਵੇਂ ਜਿਵੇਂ ਹੁਣ ਇਹ ਸਮਝਦਾਰ ਹੁੰਦੀ ਜਾਂਦੀ ਹੈ ਨਾ, ਆਪਾਂ ਇਹਨੂੰ ਸਾਰੇ ਕੰਮਾਂ ਦੇ ਵਿੱਚ ਲਾਇਆ ਹੋਇਆ ਹੈਗਾ। ਅਤੇ ਪਰ ਮੈਂ ਐਵੇਂ ਨਹੀਂ ਕਹਿੰਦੀ ਵੀ ਇਕੱਲੀ ਕੁੜੀ ਨੂੰ ਸਾਰਾ ਕੰਮ ਸਿਖਾਓ, ਨਾਲ ਨਾਲ ਮੁੰਡੇ ਨੂੰ ਵੀ। ਆਪਾਂ ਐਂ ਨਹੀਂ ਫਰਕ ਕਰਦੇ ਵੀ ਇਕੱਲੀ ਕੁੜੀ ਨੂੰ ਸਾਰਾ ਘਰ ਦਾ ਕੰਮ ਸਿਖਾਉਣਾ ਚਾਹੀਦਾ ਜਾਂ ਮਤਲਬ ਵੀ ਇਹਨੂੰ ਗੋਹੇ ਕੂੜੇ 'ਚ ਲਾਓ ਜਾਂ ਇਹਨੂੰ ਪਸ਼ੂਆਂ ਦਾ ਕੰਮ ਕਰਵਾਓ। ਅਤੇ ਮੈਂ ਇਹ ਕਹਿੰਦੀ ਹਾਂ ਵੀ ਚਲੋ ਮੁੰਡੇ ਨੂੰ ਵੀ ਜ਼ਰੂਰ ਨਾਲ ਲਾਉਣਾ ਚਾਹੀਦਾ। ਕਿਉਂ ਆਏਂ ਆ ਵੀ ਕਿਸੇ ਟਾਈਮ ਵੀ ਜੋਬ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਵੀ ਇਹੋ ਜਿਹਾ ਹੋਇਆ ਪਿਆ ਨਾ, ਬੱਚੇ ਪੜ੍ਹ ਲਿਖ ਲੈਂਦੇ, ਚੱਲ ਜੋਬ ਹਰੇਕ ਦੀ ਕਿਸਮਤ 'ਚ ਨਹੀਂ ਧਰੀ ਪਈ ਵੀ ਆਪਾਂ ਨੂੰ ਮਿਲ ਹੀ ਜਾਣੀ ਆ। ਅਤੇ ਮਤਲਬ ਵੀ ਕੋਈ ਗਾਹਾਂ ਵੱਡੇ ਹੋਏ ਨੂੰ ਇਹ ਦਿੱਕਤ ਨਾ ਆਵੇ ਵੀ ਆਪਾਂ ਪਸ਼ੂਆਂ ਦਾ ਕੰਮ ਕਰਨਾ ਤਾਂ ਆਪਾਂ ਨੂੰ ਸੋਚਣਾ ਪਵੇ। ਹਾਂ, ਜੇ ਆਪਾਂ ਛੋਟੇ ਹੁੰਦੇ ਬੱਚਿਆਂ ਨੂੰ ਲਾਇਆ ਹੋਊਗਾ ਤਾਂ ਆਪਦਾ ਬੇਫਿਕਰੀ ਉਹ ਕੰਮ ਕਰ ਸਕਦੇ ਹੈਗੇ। ਤਾਂ ਇਸੇ ਕਰਕੇ ਵੀ ਇਹਨੂੰ ਅਸੀਂ ਰੋਕ ਟੋਕ ਨਹੀਂ ਕਰਦੇ ਗੇ। ਅਤੇ ਹੁਣੇ ਪਵਾਈ ਜਾਂਦੀ ਸੀਗੀ ਹਰਾ ਚਾਰਾ ਇਹਨਾਂ ਨਾਲ।
ਇਸੇ ਕਰਕੇ ਵੀ ਇਹਨੂੰ ਗਾਹਾਂ ਦਿੱਕਤ ਨਾ ਹੋਵੇ ਨਾ ਉਸੇ ਕਈ ਕੰਮ ਦੀ, ਸਾਰੇ ਕੰਮ ਦੀ। ਤਾਂ ਸਵਰੀਤ ਦੇ ਪਾਪਾ ਜੀ ਵੀ ਇਹਨੂੰ ਕੁਛ ਨਹੀਂ ਕਹਿੰਦੇ ਵੀ ਭਲਾ ਲਿਬੜੀ ਜਾਂਦੀ ਹੈ, ਕੋਈ ਕੰਮ ਹੈ, ਬੱਚੇ ਨੂੰ ਵੀ ਕਿਹਾ ਇੰਟਰਸਟ ਬਣ ਜੇ ਨਾ ਕੰਮ 'ਚ, ਚਲੋ ਬੱਚਾ ਆਪਦੀ ਸਿਹਤ ਤਾਂ ਬਾਅਦ 'ਚ ਆਪੇ ਸੰਭਾਲਣ ਲੱਗ ਜਾਂਦਾ ਹੈਗਾ। ਅਤੇ ਇਸੇ ਕਰਕੇ ਹੁਣ ਇਹ ਇਹਨਾਂ ਨੂੰ ਹਰਾ ਪਾ ਕੇ ਦੇ ਦਿੰਦੀ, ਥੋੜ੍ਹਾ ਜਿਹਾ ਇਹਨਾਂ ਤੋਂ ਹਰਾ ਜ਼ਿਆਦਾ ਪੈ ਗਿਆ ਹੁਣ। ਅਤੇ ਦੇਖਿਓ ਤੁਸੀਂ ਕਿਵੇਂ ਵੀ ਉਹ ਕਰਦੀ ਹੈ, ਲੈ ਕੇ ਜਾਊਗੀ। ਮੈਨੂੰ ਹੱਸੀ ਜਾਂਦੀ ਸੀ, ਮੰਮਾ ਡੁੱਲੂਗਾ ਡੁੱਲੂਗਾ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਹੌਲੀ ਹੌਲੀ ਲੈ ਜਾ। ਅਤੇ ਧੱਕੇ ਨਾਲ ਲੈ ਤਾਂ ਗਈ, ਥੋੜ੍ਹਾ ਜਿਹਾ ਡੁੱਲ ਗਿਆ, ਫਿਰ ਉਹਨੂੰ ਹੱਥਾਂ ਨਾਲ ਚੱਕਣ ਲੱਗ ਗਈ। ਅਤੇ ਹੱਥਾਂ ਨਾਲ ਚੱਕੂਗੀ, ਤੁਸੀਂ ਦੇਖ ਹੀ ਸਕਦੇ ਹੋਗੇ। ਅਤੇ ਬਸ ਇੱਕ ਐਂ ਆ ਨਾ ਵੀ ਇਹਦਾ ਇੰਟਰਸਟ ਇੱਧਰ ਚੌਂਤਰੇ ਦੇ ਕੰਮਾਂ ਬੰਨੀ ਵੀ ਬਹੁਤ ਹੈ। ਜਿਵੇਂ ਕੋਈ ਰੋਟੀ ਪਾਣੀ ਬਣਾ ਰਹੀ ਹਾਂ ਤਾਂ ਇਹਨੇ ਵਿੱਚ ਜ਼ਰੂਰ ਅੜਨਾ। ਮੈਂ ਧੱਕੇ ਨਾਲ ਇਹਨੂੰ ਪਾਸੇ ਕਰਦੀ ਹਾਂ, ਪੁੱਤ ਵੀ ਤੂੰ ਜਦੋਂ ਕਰਨ ਵਾਲੀ ਹੋਈ ਚੱਲ ਉਦੋਂ ਕਰ ਲਈ। ਮਤਲਬ ਕਿ ਇਹਦਾ ਹੁਣ ਤੋਂ ਹੀ ਇੰਨਾ ਇੰਟਰਸਟ ਹੈ ਨਾ, ਤਾਂ ਆਪਾਂ ਇਹਦਾ ਇੰਟਰਸਟ ਮਰਨ ਨਹੀਂ ਦੇਣਾ, ਵੀ ਆਪਾਂ ਹੌਲੀ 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 ਕੁਛ ਨਾ ਕੁਛ ਕੰਮ 'ਚ ਇਹਨੂੰ ਬਿਜ਼ੀ ਰੱਖਣਾ। ਅਤੇ ਪੜ੍ਹਾਈ ਵੱਲ ਵੀ ਇਹਦਾ ਬਹੁਤ ਵਧੀਆ ਧਿਆਨ ਹੈਗਾ। ਅਤੇ ਸਕੂਲ ਵੱਲ, ਸਕੂਲ ਜਾਂਦੀ ਵੀ ਬਿਲਕੁਲ ਨਹੀਂ ਰੋਈ ਸੀਗੀ। ਅਤੇ ਇੰਨਾ ਵੀ ਉਹ ਕਰਿਆ ਇਹਨੇ, ਅਸੀਂ ਸੋਚਦੇ ਸੀ ਵੀ ਇਹ ਬਹੁਤ ਹੀ ਜ਼ਿਆਦਾ ਰੋਊਗੀ। ਅਤੇ ਹੁਣ ਇਹ ਆਪਦੇ ਪਾਪਾ ਜੀ ਨਾਲ ਹਰਾ ਪਵਾ ਰਹੀ ਸੀਗੀ। ਅਤੇ ਜੇ ਤੁਹਾਨੂੰ ਵੀ ਇਹ ਆਪਣੀ ਗੱਲਬਾਤ ਹੈ ਨਾ ਵਧੀਆ ਲੱਗੀ ਤਾਂ ਆਪਦੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਬੱਚਿਆਂ ਨੂੰ ਵੀ ਕਦੋਂ ਤੋਂ ਆਪਾਂ ਕੰਮ 'ਤੇ ਲਾ ਸਕਦੇ ਹਾਂ। ਮੇਰੀ ਸਾਡੀ ਰਾਏ ਨਾਲ ਤਾਂ ਵੀ ਆਪਾਂ ਜੇ ਬਚਪਨ ਤੋਂ ਬੱਚਿਆਂ ਨੂੰ ਇਸ ਕੰਮਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਵੀ ਆਪਾਂ ਲਿਆਉਂਦੇ ਜਾਵਾਂਗੇ ਨਾ, ਵੱਡੇ ਹੁੰਦੇ ਵੀ ਬੱਚਿਆਂ ਦਾ ਉਹੀ ਇੰਟਰਸਟ ਬਣਦਾ ਜਾਂਦਾ ਵੀ ਹਾਂ ਮੈਂ ਆਹ ਕੰਮ ਕਰਨਾ ਅਤੇ ਮੈਨੂੰ ਆਹ ਕੰਮ ਕਰਨ 'ਚ ਵੀ ਆਪਾਂ ਬੱਚਿਆਂ ਨੂੰ ਸਮਝਾਈਏ ਵੀ ਕੋਈ ਦਿੱਕਤ ਵੱਡੇ ਹੋਇਆਂ ਨੂੰ ਵੀ ਨਹੀਂ ਆਉਣੀ। ਵੀ ਜਿਵੇਂ ਹੁਣ ਮੈਂ ਵੀ ਆ ਕੇ ਕੰਮ ਇੱਥੇ ਕਰ ਹੀ ਰਹੀ ਹਾਂ, ਜੇ ਮੈਨੂੰ ਲਾਇਆ ਸੀ ਤਾਂ ਹੀ ਕਰ ਰਹੀ ਹਾਂ। ਸੋ ਜੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗਿਆ, ਆਪਣੀ ਵੀਡੀਓ ਵਧੀਆ ਲੱਗੀ ਅਤੇ ਵੀ ਇਹ ਕੰਮਕਾਰ ਕਰਨਾ ਬੱਚੀ ਦਾ ਵਧੀਆ ਲੱਗਿਆ ਅਤੇ ਮੇਰੀਆਂ ਗੱਲਾਂ ਵੀ ਜੇ ਤੁਹਾਨੂੰ ਬਹੁਤ ਹੀ ਵਧੀਆ ਲੱਗੀਆਂ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਲਾਈਕ ਕਰਨਾ ਐਂਡ ਕਮੈਂਟ ਕਰਨਾ ਅਤੇ ਆਪਣੀ ਰਾਏ ਜ਼ਰੂਰ ਦੇਣਾ ਨਾ ਭੁੱਲਿਓ। ਅਤੇ ਆਪਣੇ ਚੈਨਲ ਨੂੰ ਹੁਣੇ ਹੁਣ ਕਰ ਲਓ ਜੀ ਸਬਸਕ੍ਰਾਈਬ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ। ਤਬ ਤੱਕ ਦੇ ਲਈ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵਧੀਆ ਵੀਡੀਓ ਲੈ ਕੇ, ਕੋਈ ਹੋਰ ਵਧੀਆ ਗੱਲ ਲੈ ਕੇ ਸਵਰੀਤ ਦੇ ਨਾਲ। ਸੋ ਤਬ ਤੱਕ ਦੇ ਲਈ ਬਾਏ ਬਾਏ।